ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਡੇ ਵਾਸਤੇ ਮਸ਼ਲੀਨ ਮਸ਼ਲੀਨ ਦੇ ਪਾਰਟੀ ਵੇਅਰ ਸੂਟ ਲੈ ਕੇ ਆਏ ਜੀ। ਬਹੁਤ ਪਿਆਰੇ ਸੂਟ ਹੈ ਜੀ, ਮਸਲੀਨ ਦੇ ਸੂਟ ਹੈ। ਸਭ ਤੋਂ ਪਹਿਲਾਂ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇਗੀ। ਕਈ ਮੇਰੀਆਂ ਭੈਣੀਆਂ ਕਹਿ ਦਿੰਦੀਆਂ ਅਸੀਂ ਨਾ ਵਰਕ ਵਾਲੇ ਸੂਟ ਬਹੁਤੇ ਪਾਉਂਦੇ ਨਹੀਂ, ਸਾਨੂੰ ਨਾ ਕੁਛ ਅਲੱਗ ਜਿਹੀ ਚੀਜ਼ ਲੈ ਕੇ ਆਓ ਜੀ। ਇਹ ਤੁਹਾਡੇ ਵਾਸਤੇ ਅਸੀਂ ਬਹੁਤ ਹੀ ਪਿਆਰੀ ਸੂਟ, ਬਹੁਤ ਪਿਆਰਾ, ਸਿਰਫ ਧਾਗੇ ਦਾ ਵਰਕ ਹੋਊਗਾ ਜੀ। ਬਹੁਤ ਸੋਹਣੇ ਸੋਬਰ ਜਿਹੇ ਸੂਟ ਲੈ ਕੇ ਆਏ ਆ ਜੀ। ਮਸਲੀਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਉੱਪਰ ਜੀ ਆਰੀ ਵਰਕ ਹੋਇਆ ਹੋਇਆ ਜੀ, ਵੈਸੇ ਆਰੀ ਵਰਕ ਹੈ ਬਿਲਕੁਲ ਧਾਗੇ ਦਾ ਜੀ। ਇਹ ਗਲੇ ਦਾ ਡਿਜ਼ਾਈਨ ਹੈ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਪਲੇਨ ਤੁਹਾਨੂੰ ਬਾਟਮ ਮਿਲੂਗੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਆਰ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੂਗਾ। ਦੁਪੱਟਾ ਤੁਹਾਨੂੰ ਮੈਂ ਦਿਖਾਉਣੀ ਆ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਦੁਪੱਟਾ ਚੈੱਕ ਕਰੋ ਜੀ ਕਿੰਨਾ ਸੋਹਣਾ ਹੈ। ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਪਿਆਰਾ ਮਸਲੀਨ ਦਾ ਦੁਪੱਟਾ ਮਿਲੂਗਾ ਜੀ। ਕਿਉਂਕਿ ਕਈ ਨਾ ਹੁੰਦੇ ਆ ਕਿ ਕਢਾਈ ਵਾਲੇ ਪਾ ਪਾ ਅਸੀਂ ਬੋਰ ਹੋ ਗਏ ਜੀ। ਇਹ ਅਸੀਂ ਬਹੁਤ ਸਾਨੂੰ ਕੋਈ ਕਹਦੇ ਸੀ ਕਿ ਭੈਣਾਂ ਮੇਰੀਆਂ ਵੀ ਸਾਡਾ ਦਿਲ ਨਹੀਂ ਕਰਦਾ। ਇਹ ਬਹੁਤ ਸੋਬਰ ਜਿਹੀ ਆਈਟਮ ਤੁਹਾਡੇ ਲਈ ਤਿਆਰ ਕਰਾਈ ਹੈ ਜੀ। ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰ ਸਕਦੇ ਆ ਜੀ। ਲਾਈਨਿੰਗ ਵੀ ਲਾਈਨਿੰਗ ਲਾ ਲਾ ਲਈਏ ਸਭ ਤੋਂ ਵਧੀਆ ਜੀ, ਪਰ ਕਈ ਹੁੰਦਾ ਕਿ ਅਸੀਂ ਬਿਨਾਂ ਲਾਈਨਿੰਗ ਤੋਂ ਪਾਉਣਾ। ਬਿਨਾਂ ਲਾਈਨਿੰਗ ਤੋਂ ਤੁਹਾਡਾ ਸੂਟ ਇਹ ਬਹੁਤ ਵਧੀਆ ਬਣ ਜਾਊਗਾ ਜੀ। ਬਹੁਤ ਵਧੀਆ ਦੁਪੱਟਾ ਮਸਲੀਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਠੀਕ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦਾ ਹੀ ਦੁਪੱਟਾ। ਅਗਲਾ ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ, ਜਿਹੜਾ ਕਿ ਬਹੁਤ ਟ੍ਰੈਂਡ 'ਚ ਹੈ ਜੀ ਇਹ ਕਲਰ। ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਵਧੀਆ ਕਲਰ ਹੈ ਜੀ। ਗਲੇ ਦੀ ਡਿਜ਼ਾਈਨਿੰਗ, ਘੇਰੇ ਦੀ ਡਿਜ਼ਾਈਨਿੰਗ ਤੇ ਤੁਹਾਨੂੰ ਮਸਲੀਨ ਦਾ ਹੀ ਨਾਲ ਦੁਪੱਟਾ ਮਿਲੂਗਾ ਜੀ। ਇਹ ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਸੂਟ। ਦੁਪੱਟੇ ਬਹੁਤ ਪਿਆਰੀ ਸੌਫਟ ਮਸਲੀਨ ਹੈ ਜੀ, ਇਹ ਨਹੀਂ ਹੈ। ਦੇਖੋ ਜੀ ਦੁਪੱਟਾ ਤੁਸੀਂ ਫੀਲ ਕਰਕੇ ਦੇਖਿਓ, ਬਹੁਤ ਸੋਹਣਾ ਹੌਲਾ ਪਿਆ ਬਿਲਕੁਲ ਦੁਪੱਟਾ, ਹੈਵੀ ਜਿਹਾ ਦੁਪੱਟਾ ਨਹੀਂ ਹੈਗਾ ਜੀ। ਦੇਖੋ ਬਹੁਤ ਲਾਈਟ weight, light weight ਦੁਪੱਟਾ ਹੈ ਜੀ ਮਸਲੀਨ ਦਾ, ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਆਲ ਓਵਰ ਨਹੀਂ ਹੈ ਜੀ, ਮੈਚਿੰਗ ਸਲਵਾਰ ਹੈ ਜੀ। ਇਹ ਤੁਹਾਨੂੰ ਸ਼ਰਟ ਤੇ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਹੈਗਾ ਜੀ ਲੈਮਨ ਕਲਰ ਦਾ, ਇਹ ਵੀ ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਸੂਟ ਹੈ ਜੀ। ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਗ੍ਰੇਸ ਆਉਣੀ ਜੀ ਜਦ ਸੂਟ ਨੇ ਬਣ ਕੇ ਰੈਡੀ ਹੋਣਾ ਨਾ ਜੀ, ਬਹੁਤ ਸੋਹਣਾ ਸੂਟ ਬਣਨਾ ਜੀ।
ਬਹੁਤ ਸੋਹਣੇ ਸੂਟ ਰੈਡੀ ਕਰਵਾਏ ਆ ਜੀ ਅਸੀਂ, ਬਿਲਕੁਲ ਹਲਕੇ ਫੁਲਕੇ ਡਿਜ਼ਾਈਨ। ਇਹ ਹੋ ਗਈ ਜੀ ਬਾਟਮ। ਬਾਟਮ ਦਾ ਸਟੱਫ ਦੇਖੋ ਕਿੰਨਾ ਵਧੀਆ ਜੀ, ਬਹੁਤ ਸੋਹਣੀ ਇਹਦੇ ਪਰ ਸ਼ਾਈਨਿੰਗ ਹੈ ਜੀ। ਇਹ ਵੀ ਮਸਲੀਨ ਦੀ ਹੈ ਬਾਟਮ, ਬਹੁਤ ਸੋਹਣੀ ਕਾਟਨ ਮਸਲੀਨ ਹੈ, ਬਹੁਤ ਸੋਹਣੀ ਕਾਟਨ ਮਸਲੀਨ ਹੈ ਜੀ। ਨਾਲ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਦੁਪੱਟਾ ਏ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਆ।
ਫੇਰ ਆ ਜਾਊ। ਘੰਟੇ ਤੇਰਾ ਕੰਮ
ਬਹੁਤ ਸੋਹਣੀ ਨਾਲ ਮਸਲੀਨ ਦਾ ਤੁਹਾਨੂੰ ਡਿਜ਼ਾਈਨਰ ਦੁਪੱਟਾ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ ਜੀ, ਦੁਪੱਟੇ ਦਾ ਡਿਜ਼ਾਈਨ ਐਦਾਂ ਹੈ ਨਾ ਜੀ, ਬਹੁਤ ਸੋਹਣੀ ਰੂਹ ਖੁਸ਼ ਹੋਣੀ, ਸਾਰੇ ਸੂਟ ਦੀ ਗ੍ਰੇਸ ਆ ਜਾਣੀ ਜੀ ਦੁਪੱਟੇ ਨਾਲ। ਬਹੁਤ ਸੋਹਣੇ ਦੁਪੱਟੇ ਆ, ਬਣ ਕੇ ਸੂਟ ਬਹੁਤ ਸੋਹਣੇ ਆਉਣਗੇ ਜੀ। ਇਹ ਤਿੰਨ ਕਲਰ ਹੈ ਜੀ ਮਸਲੀਨ 'ਚ, ਠੀਕ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹ ਦੇਖੋ ਜੀ, ਪਿਓਰ ਕਾਟਨ, ਪਿਓਰ ਕਾਟਨ ਦਾ ਸੂਟ ਹੈ ਜੀ, ਐਨ ਪਿਓਰ ਕਾਟਨ ਹੈ ਜੀ, ਇਹਦੇ ਵਿੱਚ ਕੋਈ ਮਿਕਸ ਨਹੀਂ ਜੀ। ਦੇਖੋ ਕਿੰਨੀ ਸੋਹਣੀ ਇਹਦੇ ਪਰ ਕਢਾਈ ਹੋਈ ਹੋਈ ਹੈ ਜੀ। ਦੇਖੋ ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਘੇਰੇ ਦਾ ਵਰਕ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰੇ ਪਰ ਵਰਕ ਹੋਇਆ ਵਾ ਜੀ। ਸਾਰੀ ਸ਼ਰਟ ਵਰਕ ਵਾਲੀ ਹੈ ਜੀ, ਬਿਲਕੁਲ ਵਾਈਟ ਹੈ ਜੀ। ਵਾਈਟ ਤੁਹਾਨੂੰ ਬਾਟਮ ਮਿਲੂਗੀ ਜੀ। ਕੱਪੜਾ ਬਹੁਤ ਹੀ ਪਿਆਰਾ ਹੈ ਜੀ ਕਾਟਨ ਦਾ, ਬਹੁਤ ਪਿਆਰੀ ਕਾਟਨ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਇਹਦੇ ਨਾਲ ਦੁਪੱਟਾ ਲਾਇਆ ਵਾ ਜੀ। ਦੁਪੱਟਾ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ, ਬਹੁਤ ਹੀ ਪਿਆਰਾ ਇਹਦੇ ਨਾਲ ਦੁਪੱਟਾ ਲੱਗਿਆ ਵਾ ਜੀ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਬਹੁਤ ਸੋਹਣਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਕਿਸੇ ਮੇਰੀ ਭੈਣ ਨੂੰ ਲਾਈਟ ਪਾਉਣ ਦੀ ਖਵਾਇਸ਼ ਹੋਵੇ ਤਾਂ ਸੂਟ ਬਹੁਤ ਹੀ ਪਿਆਰਾ ਹੈ ਜੀ। ਉਸ ਤੋਂ ਅਗਲੇ ਸੂਟ ਦੇਖੋ ਜੀ, ਅੱਜ ਵਾਲੇ ਸੂਟ ਜੀ ਕਢਾਈ ਤੋਂ ਬਿਲਕੁਲ ਹਟ ਕੇ ਆ ਜੀ, ਕਿਉਂਕਿ ਕਈ ਭੈਣਾਂ ਕਹਿੰਦੀਆਂ ਸੀ ਅਸੀਂ ਕਢਾਈ ਵਾਲੇ ਪਾ ਪਾ ਬੋਰ ਹੋ ਗਈਆਂ, ਅਸੀਂ ਤੁਹਾਡੇ ਲਈ ਸਪੈਸ਼ਲ ਇਹ ਸੂਟ ਤਿਆਰ ਕਰਾਏ ਆ ਜੀ। ਦੇਖੋ ਜੀ ਪਿਓਰ ਦਾ ਸੂਟ ਹੈ ਜੀ ਇਹ। ਪਿਓਰ ਦੇ ਸੂਟ ਦੀ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ ਜੀ, ਪਹਿਲਾਂ ਕਲਰ ਔਰ ਡਿਜ਼ਾਈਨਿੰਗ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਹੈ ਜੀ। ਇਹ ਵਾਲੀ ਚੀਜ਼ ਤੁਹਾਨੂੰ ਬੈਕ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ। ਇਹ ਵਾਈਟ ਵਾਈਟ ਤੇ, ਸੌਰੀ ਵਾਈਟ ਤੇ ਹੈ ਜੀ। ਔਰ ਆਹ ਦੇਖੋ ਫਰੰਟ ਕਿੰਨਾ ਪਿਆਰਾ ਹੈ ਜੀ। ਬਾਜੂ ਤੇ ਤੁਹਾਨੂੰ ਐਦਾਂ ਡਿਜ਼ਾਈਨ ਮਿਲੂਗਾ ਜੀ। ਇਹ ਹੋ ਗਿਆ ਬਾਜੂ ਦਾ ਡਿਜ਼ਾਈਨ। ਬਹੁਤ ਪਿਆਰਾ ਪਿਓਰ ਦਾ ਸੂਟ ਹੈ ਜੀ, ਬਹੁਤ ਹੀ ਘੱਟ ਰੇਂਜ ਹੈ ਸੂਟਾਂ ਦੀ। ਦੁਪੱਟੇ ਚੈੱਕ ਕਰੋ ਜੀ, ਐਨੇ ਸੋਹਣੇ ਖੁੱਲੇ ਡੁੱਲੇ ਦੁਪੱਟੇ, ਬਹੁਤ ਸਰਦਾਰੀ ਸੂਟ ਹੈ ਜੀ। ਪਾ ਕੇ ਦੇਖਿਓ ਕਿੰਨਾ ਵਧੀਆ ਲੱਗਣਾ ਇਹ ਸੂਟ ਤੁਸੀਂ, ਇੰਨੀ ਸੋਹਣੀ ਤੁਹਾਡੀ ਲੁੱਕ ਆਉਣੀ ਹੈ ਜੀ। ਐਨ ਤੁਸੀਂ ਇਹ ਸੂਟ ਨੂੰ ਪਾਰਟੀ ਵੇਅਰ ਪਾ ਸਕਦੇ ਆ, ਬਾਅਦ ਚੋਂ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਆ। ਇਹ ਨਹੀਂ ਵੀ ਤੁਹਾਡੇ ਪੈਸੇ ਲੱਗੇ ਬੇਕਾਰ ਜਾਣੇ ਆ। ਇਹ ਆਪ ਸੂਟ ਤਿਆਰ ਕਰਾਉਣ ਦਾ ਇਹੀ ਫਾਇਦਾ ਹੁੰਦਾ ਜੀ ਕਿ ਅਸੀਂ ਦੋਨੇ ਚੀਜ਼ਾਂ ਮਾਈਂਡ 'ਚ ਰੱਖਦੇ ਹਾਂ ਕਿ ਤੁਹਾਡੇ ਪੈਸੇ ਲੱਗੇ ਵੀ ਨਾ ਵੇਸਟ ਜਾਣ ਔਰ ਤੁਸੀਂ ਸੂਟ ਨੂੰ ਰੱਜ ਕੇ ਹੰਢਾਓ। ਦੂਜੇ ਸੂਟ ਦਾ ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ।
ਕਲਰ ਦੇਖੋ ਕਿੰਨਾ ਸੋਹਣਾ ਹੈ ਜੀ। ਸੂਟ ਦੀ ਡਿਜ਼ਾਈਨਿੰਗ ਦੇਖੋ, ਜਦ ਇਹ ਸੂਟ ਬਣ ਕੇ ਰੈਡੀ ਹੋਣਾ ਨਾ, ਤੁਹਾਨੂੰ ਅਗਲਾ ਪੁੱਛੂਗਾ ਵੀ ਸੂਟ ਕਿੱਥੋਂ ਲਿਆ ਤੁਸੀਂ, ਕਿੱਥੋਂ ਬਣਵਾਇਆ। ਇਹ ਆਉਣਾ ਜੀ ਬਾਜੂ ਦਾ ਡਿਜ਼ਾਈਨ, ਬਹੁਤ ਪਿਆਰੀ ਤੁਹਾਨੂੰ ਬਾਜੂ ਮਿਲੂਗੀ ਜੀ। ਔਰ ਬੈਕ ਦੇਖੋ ਜੀ, ਇਹ ਆ ਗਿਆ ਜੀ ਬੈਕ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਨਾਲ ਤੁਹਾਡੀ ਰੂਹ ਖੁਸ਼ ਹੋ ਜਾਣੀ ਦੁਪੱਟਾ ਦੇਖ ਕੇ ਨਾ। ਇੰਨੇ ਸੋਹਣੇ ਪਿਓਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜੀ ਕਿੰਨਾ ਸੋਹਣਾ। ਕਿਸੇ ਮੇਰੀ ਭੈਣ ਨੂੰ ਹੁਣ ਗਰਮੀ 'ਚ ਵਿਆਹ ਏ ਤਾਂ ਤੁਸੀਂ ਇਹ ਸੂਟ ਕਿਸੇ ਪਾਇਓ, ਦੇਖਿਓ ਸੂਟ ਦੀ ਗਰੇਸ। ਕਢਾਈ ਵਾਲੇ ਸਾਰਿਆਂ ਨੇ ਪਾਏ ਵੇ ਹੋਣਗੇ, ਐਦਾਂ ਦੀ ਚੀਜ਼ ਤੁਹਾਨੂੰ ਬਿਲਕੁਲ ਨਵੀਂ ਤੇ ਨਿਊ ਲੁੱਕ ਦਊਗੀ। ਬਹੁਤ ਸੋਹਣਾ ਤੁਹਾਡੀ ਪਰਸਨੈਲਿਟੀ ਲੱਗੂਗੀ ਇਹ ਸੂਟ ਪਾ ਕੇ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹਦਾ ਲਾਸਟ ਕਲਰ ਹੈਗਾ ਜੀ ਸਾਡੇ ਕੋਲ ਮਸਟਰਡ ਕਲਰ, ਬਹੁਤ ਸੋਹਣੇ। ਜਿਵੇਂ ਆਪਾਂ ਤੁਸੀਂ ਮੰਮੀ ਨੂੰ ਵੀ ਸੇਮ ਪਾਉਣਾ ਹੋਵੇ, ਆਪਣੀ ਨੂੰ ਆਪ ਵੀ ਪਾਉਣਾ ਹੋਵੇ ਦੋਹੇ ਭੈਣਾਂ ਨੇ, ਤਾਂ ਤੁਸੀਂ ਤਿੰਨੋਂ ਕਲਰ ਖਰੀਦ ਸਕਦੇ ਆ। ਬਹੁਤ ਸੋਹਣੇ। ਜੇ ਤੁਸੀਂ ਸਾਡੇ ਤੋਂ ਤਿੰਨੋਂ ਸੂਟ ਬਾਏ ਕਰੋਗੇ, ਇਕੱਠੇ ਬਾਏ ਕਰੋਗੇ, ਤਾਂ ਅਸੀਂ ਤੁਹਾਨੂੰ ਥੋੜ੍ਹਾ ਲੈਸ ਵੀ ਦਵਾਂਗੇ ਜੀ, ਡਿਸਕਾਊਂਟ ਵੀ ਦਵਾਂਗੇ ਜੀ, ਠੀਕ ਹੈ। ਜੇ ਤੁਸੀਂ ਸਾਡੇ ਤੋਂ ਇਕੱਠੇ ਤਿੰਨੋਂ ਸੂਟ ਲੈਂਦੇ ਆ, ਤਿੰਨੋਂ ਮਸਲੀਨ ਦੇ ਲੈਂਦੇ ਆ, ਜਿੰਨੇ ਤੁਹਾਨੂੰ ਮਸਲੀਨ ਦੇ ਕਲਰ ਦਿਖਾਏ ਆ, ਤਾਂ ਅਸੀਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਲੈਸ ਕਰੂੰਗੇ ਵਿੱਚ, ਠੀਕ ਹੈ ਜੀ। ਇਹ ਸੂਟ ਮੰਗਾਉਣ ਲਈ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਸੂਟਾਂ ਦੀ ਲੁੱਕ ਦੇਖੋ ਜੀ ਕਿੰਨੀ ਵਧੀਆ ਏ, ਠੀਕ ਹੈ ਜੀ। ਕਿਸੇ ਮੇਰੀ ਭੈਣ ਕਿਤੇ ਵੀ ਬੈਠੀ ਆ, ਸਾਨੂੰ ਬਸ ਸਕਰੀਨਸ਼ਾਟ ਲੈ ਕੇ ਸੈਂਡ ਕਰੇ ਤਾਂ ਅਸੀਂ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚਾਉਂਗੇ ਜੀ। ਉਸ ਤੋਂ ਬਾਅਦ ਜੀ ਜੇ ਤੁਸੀਂ ਸਾਡੇ ਤੋਂ ਤਿੰਨ ਸੂਟਾਂ ਦਾ, ਜਿਵੇਂ ਮੈਂ ਤੁਹਾਨੂੰ ਚਾਰ ਸੂਟ ਸਿੰਘ ਦਿਖਾਏ ਜਾਂ ਤਿੰਨ ਦਿਖਾਏ, ਇਹ ਤਿੰਨੇ ਸੂਟਾਂ ਦਾ ਤੁਸੀਂ ਮੇਰੇ ਤੋਂ ਸੈੱਟ ਬਾਏ ਲੈਂਦੇ ਆ ਜੀ, ਤਾਂ ਮੈਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰੂੰਗੀ ਜੀ। ਦੇਖੋ ਜੀ ਸੂਟਾਂ ਦੀ ਲੁੱਕ, ਢਾਈ ਮੀਟਰ ਤੋਂ ਵੀ ਜ਼ਿਆਦਾ ਹੀ ਆ ਦੁਪੱਟੇ ਜੀ, ਐਨ ਖੁੱਲੇ ਡੁੱਲੇ। ਦੁਪੱਟਿਆਂ ਦਾ ਪਨਾ ਚੈੱਕ ਕਰੋ ਜੀ, ਕਿੰਨੇ ਸੋਹਣੇ ਸੂਟ ਆ। ਤੁਹਾਡਾ ਮਨ ਖੁਸ਼ ਹੋ ਜਾਊਗਾ ਸੂਟ ਦੇਖ ਕੇ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤਾਂ ਜ਼ਰੂਰ ਦੱਸਿਆ ਕਰੋ ਜੀ। ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਆ, ਤੁਸੀਂ ਬਿਲਕੁਲ ਨਹੀਂ ਸੋਚਣਾ ਵੀ ਸਾਡੇ ਪੈਸੇ ਲੱਗੇ ਬੇਕਾਰ ਜਾਣਗੇ ਜਾਂ ਕੁਛ। ਤੁਹਾਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਘਰ ਤੱਕ ਸੂਟ ਪਹੁੰਚਾਉਂਗੇ ਜੀ। ਐਨ ਇੱਦਾਂ ਦੀ ਗੱਲ ਨਹੀਂ ਕਿ ਤੁਹਾਡੇ ਦਿਖਾਉਣਾ ਕੁਛ ਹੋਰ ਹੈ, ਮੈਂ ਭੇਜਣਾ ਕੁਛ ਹੋਰ ਹੈ। ਤੁਹਾਨੂੰ ਸੇਮ ਸੂਟ ਉਹੀ ਜਿਹੜਾ ਮੇਰੇ ਕੋਲ ਸਕਰੀਨਸ਼ਾਟ ਆਊਗਾ ਜੀ। ਤੁਸੀਂ ਕਿਤੇ ਵੀ ਬੈਠੇ ਆ, ਸ਼ਿਪਿੰਗ ਅਲੱਗ 'ਤੇ ਹੋਊਗੀ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਉਹਦਾ ਪ੍ਰਾਈਜ਼ ਪੁੱਛ ਸਕਦੇ ਆ ਜੀ। ਹੋਰ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਕਿ ਅਸੀਂ ਲਿਖ ਨਹੀਂ ਸਕਦੀਆਂ, ਅਸੀਂ ਕਾਲ ਹੀ ਕਰ ਸਕਦੀਆਂ। ਨਹੀਂ ਭੈਣੇ, ਤੁਸੀਂ ਮੈਨੂੰ ਲਿਖ ਕੇ ਨਹੀਂ, ਬੋਲ ਕੇ ਰਿਕਾਰਡਿੰਗ ਸੈਂਡ ਕਰ ਦਿਆ ਕਰੋ। ਕਾਲ ਕਰਨਾ ਕੋਈ ਗੱਲ ਨਹੀਂ, ਤੁਸੀਂ ਕਾਲ ਵੀ ਕਰੋ, ਉਹਦਾ ਵੀ ਮੈਂ ਤੁਹਾਨੂੰ ਜਵਾਬ ਦਊਂਗੀ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਇੱਕ ਵਾਰ ਮੇਰੇ ਤੋਂ ਜ਼ਰੂਰ ਸੂਟ ਬਾਏ ਕਰੋ, ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਕਿ ਸਾਡਾ ਕੱਪੜਾ ਕਿਵੇਂ ਦਾ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।